ਸਰ, ਮੇਰਾ ਨਾਮ ਰਚਨਾ ਵਾ। ਮੇਰੀ ਸਿਸਟਰ ਇੱਥੇ ਦਾਖਲ ਵੱਡੇ ਆਪਰੇਸ਼ਨ ਦੇ ਨਾਲ, ਉਹਦੇ ਘਰ ਬੇਟਾ ਹੋਇਆ ਵਾ। 5 ਦਿਨ ਹੋ ਗਿਆ, ਛੁੱਟੀ ਮਿਲਣੀ ਸੀ ਤੇ ਮੇਰੀ ਮੰਮਾ ਹੀ ਇਹਨਾਂ ਦੇ ਲਾਗੇ, ਤੇ ਬੇਟੇ ਦੀ ਲਾਪਰਵਾਹੀ ਦੇ ਨਾਲ ਬੇਟਾ ਖਤਮ ਹੋ ਗਿਆ ਡਾਕਟਰਾਂ ਦੀ ਦੇ, ਤੇ ਡਾਕਟਰਾਂ ਨੇ ਕੇਅਰ ਨਹੀਂ ਕੀਤੀ। 3 ਵਜੇ ਨੂੰ ਬੇਟੇ ਨੂੰ ਦੁੱਧ ਪਿਆਇਆ ਹੋਇਆ ਸੀ ਤੇ ਉਸ ਤੋਂ ਬਾਅਦ 10 ਮਿੰਟਾਂ ਬਾਅਦ ਮੇਰੀ ਮੰਮਾ ਨੇ ਠਾਲਿਆ ਤੇ ਬੇਟਾ ਉੱਠਿਆ ਨਹੀਂ ਆ। ਤੇ ਉਸ ਤੋਂ ਬਾਅਦ ਡਾਕਟਰਾਂ ਨੂੰ ਮੇਰੀ ਮੰਮਾ ਲੱਭਣ ਡੈ ਪਏ ਤੇ ਕੋਈ ਸਟਾਫ, ਕੋਈ ਨਰਸ, ਸਾਨੂੰ 6:30 ਹੋ ਗਏ, ਕੋਈ ਨਹੀਂ, ਸਾਨੂੰ ਕੋਈ ਡਾਕਟਰ ਨਹੀਂ, ਕੋਈ ਸਟਾਫ ਨਹੀਂ ਲੱਭਾ ਤੇ ਇਸ ਕਰਕੇ ਸਾਡਾ ਬੇਟਾ ਪੂਰਾ ਹੋ ਗਿਆ। ਸਾਨੂੰ ਇਨਸਾਫ ਦਿੱਤਾ ਜਾਵੇ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਡਾਕਟਰ ਮਿਲੇ?
ਸਾਨੂੰ 6:30 ਵਜੇ ਮਿਲੇ ਸੀ ਡਾਕਟਰ, ਜੋ ਅਸੀਂ 3:30 ਤੋਂ ਲੱਭਣ ਲੱਗੇ।
ਬੱਚਾ ਤੁਹਾਡਾ ਦਾਖਲ ਹੀ ਇੱਥੇ ਕਿ ਜਾਂ ਮਦਰ?
ਬੱਚਾ ਸਾਡਾ ਬਿਲਕੁਲ ਸਹੀ ਸੀ, ਇੱਕੋ ਦਿਨ ਦਾਖਲ ਕੀ ਸੀ। ਉਸ ਤੋਂ ਬਾਅਦ ਉਹਨਾਂ ਨੇ ਹਾਂਜੀ, ਮਦਰ ਜੇ ਦਾਖਲ।
ਹੁਣ ਇੱਥੇ ਮਦਰ ਦਾਖਲ ਹੀ ਬੱਚੇ ਦੀ? ਤੇ ਪੂਰੀ ਪ੍ਰੋਬਲਮ ਬੱਚੇ ਨੂੰ ਆਈ ਬਾਅਦ ਵਿੱਚ?
ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਸੀ ਸਰ, ਬਸ ਇਹੀ ਦੁੱਧ ਪਿਆਇਆ ਤੇ ਉਸ ਤੋਂ ਬਾਅਦ ਹੀ ਉਹਨੂੰ ਸਵਾਲ ਦਿੱਤਾ, ਉਸ ਤੋਂ ਬਾਅਦ ਉਹ ਉੱਠਿਆ ਹੀ ਨਹੀਂ ਆ। ਉਸ ਤੋਂ ਬਾਅਦ ਹੀ ਸਟਾਫ ਲੱਭਣ ਡੈ ਪਏ।
ਤੁਹਾਡੇ ਦੋਸ਼ ਇਹ ਨੇ ਵੀ ਇੱਥੇ ਹਸਪਤਾਲ ਦੇ ਡਾਕਟਰ ਨਹੀਂ ਮਿਲਦੇ?
ਹਾਂਜੀ।
ਰਾਤ ਨੂੰ ਕੋਈ ਡਾਕਟਰ ਨਹੀਂ ਮਿਲਦਾ?
ਸਟਾਫ ਕਹਿੰਦੇ ਵੀ ਇੱਥੇ ਹੀ ਹੁੰਨੇ ਆ ਅਸੀਂ ਸਾਰਾ ਹੀ, ਪਰ ਕੋਈ ਉਸ ਟਾਈਮ ਕੋਈ ਸਟਾਫ ਨਹੀਂ ਸੀ।
ਤੁਹਾਨੂੰ ਕੋਈ ਨਹੀਂ ਮਿਲਿਆ?
ਸਾਨੂੰ ਕੋਈ ਨਹੀਂ ਮਿਲਿਆ 6:30 ਵਜੇ ਤੱਕ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਦਿੱਤਾ ਜਾਏ ਮੇਰੀ ਭੈਣ ਨੂੰ, ਉਹਦਾ ਬੇਟਾ ਕੱਲਾ ਕੱਲਾ ਹੀ ਵੱਡੇ ਆਪਰੇਸ਼ਨ ਦੇ ਨਾਲ ਹੋਇਆ ਸੀ।
ਹੁਣ ਭੈਣ ਦਾਖਲ ਹਾਲੇ ਵੀ ਇੱਥੇ?
ਹਾਂਜੀ, ਭੈਣ ਹਾਲੇ ਵੀ ਦਾਖਲ ਜੀ ਮੇਰੀ।
ਕੀ ਨਾਮ ਭੈਣ ਦਾ?
ਕਾਜਲ।
ਬੱਚੇ?
ਬੱਚੇ ਦਾ ਨਾਮ ਨਹੀਂ ਜੇ ਹਾਲੇ ਰੱਖਿਆ।
ਮੇਰਾ ਨਾਂ ਰਾਣੀ ਆ, ਪਿੰਡ ਬਰਿਆਰ।
ਕਿੱਥੋਂ ਰਹਿ ਕੀ ਗੱਲਬਾਤ ਹੋਈ ਰਾਤ ਨੂੰ?
ਰਾਤ ਮੈਂ 3:30 ਵਜੇ ਦੁੱਧ ਪਿਆ ਕੇ ਤੇ ਮੋਢੇ ਲਾ ਲਿਆ ਬੱਚੇ ਆਪਣੇ ਨੂੰ। ਮੈਂ ਕਿਹਾ ਚੱਲ ਦੁੱਧ ਠਾਂ ਹੋ ਜੇ। ਉਹਦੇ 10 ਮਿੰਟ ਬਾਅਦ ਮੈਂ ਗਈ ਆ, ਉੱਥੇ ਕੋਈ ਸਟਾਫ ਹੈ ਨਹੀਂ ਆ। ਉਹ ਇਹਦੀ ਲਾਪਰਵਾਹੀ ਨਾਲ ਸਾਡਾ ਬੱਚਾ ਇਸ ਤਰ੍ਹਾਂ ਹੋ ਗਿਆ ਵਾ। ਸਾਨੂੰ ਬੜਾ ਵੱਡਾ ਦੁੱਖ ਵਾ।
ਬੱਚਾ
ਇਨਸਾਫ ਹੋਣਾ ਚਾਹੀਦਾ ਵਾ।
ਸਾਨੂੰ ਇਨਸਾਫ ਦਿੱਤਾ।
ਬੱਚਾ ਦਾਖਲ ਹੀ, ਕੀ ਪ੍ਰੋਬਲਮ ਬੱਚੇ ਨੂੰ?
ਬੱਚਾ ਇੱਕ ਦਿਨ ਉਹਨਾਂ ਨੇ ਦਾਖਲ ਕੀਤਾ ਸੀ ਸਰ।
ਪਹਿਲੇ ਦਿਨ ਕੀਤਾ ਸੀ।
ਪਹਿਲੇ ਦਿਨ ਤੋਂ।
ਹਾਂਜੀ, ਬੋਲੋ।
ਪਹਿਲੇ ਦਿਨ ਕੀਤਾ ਸੀ ਬੱਚਾ ਦਾਖਲ ਤੇ ਸ਼ਾਮੀ ਮੈਨੂੰ ਡਾਕਟਰ ਕਹਿੰਦੇ ਕਿ ਤੁਸੀਂ ਲੈ ਜਾਓ, ਬੱਚਾ ਤੁਹਾਡਾ ਔਖੇ ਹੀ ਆ। ਮੈਂ ਕਿਹਾ ਚਲੋ ਠੀਕ ਹੀ ਆ ਬੱਚਾ, ਤੇ ਮੈਂ ਲੈ ਗਈ ਉਸੇ ਵੇਲੇ। ਬਾਅਦ 'ਚ ਜਦੋਂ ਮੈਂ ਦੁੱਧ ਪਿਆਇਆ ਤੇ ਜਦੋਂ ਬਾਅਦ ਵਿੱਚ ਮੈਂ 10 ਮਿੰਟ ਫੇਰ ਲੈ ਗਈ, ਸਟਾਫ ਦੇ ਨਰਸ ਜਿਹੜੀ ਫਾਲਤੂ ਸਾਨੂੰ ਬੋਲਣ ਡਈ, ਕਹਿੰਦੀ ਤੁਸੀਂ ਆਪ ਮਾਰ ਦਿੱਤਾ ਗਲ ਘੁੱਟ ਕੇ। ਕੌਣ ਬੱਚਾ ਮਾਰਦਾ ਆਪਣਾ ਗਲ ਘੁੱਟ?
ਹੁਣ ਉਹਦੀ ਬੱਚੇ ਦੀ ਮਾਂ ਦਾਖਲ ਹੀ ਇੱਥੇ?
ਹਾਂਜੀ, ਬੱਚੇ ਦੀ ਮਾਂ ਦਾਖਲ ਆ ਵੱਡੇ ਆਪਰੇਸ਼ਨ ਦੇ ਨਾਲ।
ਹਾਂਜੀ, ਵੱਡਾ ਆਪਰੇਸ਼ਨ
ਤੁਹਾਡਾ ਕੀ ਦੋਸ਼ ਹੈ ਵੀ ਸਟਾਫ ਨਹੀਂ ਇੱਥੇ ਹਾਜ਼ਰ ਇੱਥੇ ਰਹਿੰਦਾ?
ਹੈ ਹੀ ਨਹੀਂ ਕੋਈ ਨਹੀਂ।
ਕੋਈ ਸਟਾਫ
ਕਿੰਨੇ ਕੁ ਵਜੇ ਦੀ ਗੱਲ ਹੈ ਸਟਾਫ ਲੱਭਣਗੇ?
ਇਹ ਜਦੋਂ ਤੇ 3:30 ਵਜੇ ਦੀ।
हाँ, नाम बलविंदर कुमार, डिस्ट्रिक्ट कांगड़ा, अपने ज्वाली से, हिमाचल प्रदेश।
क्या हुआ था रात को, क्या घटना हुई थी सर?
हाँ जी।
रात को क्या घटना हुई थी रात को?
हाँ जी, ठीक था। और अरे ये जैसे ही बीमार हुआ, 3 3:30 बजे गए डॉक्टर के पास गए, नहीं स्टाफ कोई नहीं था उधर। हाँ जी।
बच्चा ठीक था?
हाँ जी, हाँ जी।
वो बोल रहे थे कि बच्चा पहले डेड था।
नहीं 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 नहीं, और जब नहीं जी, जब लेके गए, बल्कि जब हुआ नहीं और नहीं, मैं ही छोड़ने गया उधर और मेरी मम्मी गए थे अंदर माता छोड़ने सस।
तो मिले डॉक्टर फिर वहाँ पे?
नहीं नहीं नहीं, डॉक्टर कोई नहीं था उधर।
कितनी देर बाद मिले डॉक्टर?
डॉक्टर मिले कोई अपने करीब 6, नहीं 6, 6, 6:30 बजे डॉक्टर आए हैं।
फिर क्या डॉक्टर ने देखा बच्चे को, क्या बोला डॉक्टर?
बोला कि अरे ये पे नहीं, ये आपने मारा है अपने कंबल दे के मुंह में।
अच्छा, ये बोल रहा था डॉक्टर।
हाँ जी, हाँ जी।
कितने दिन का बच्चा था?
हाँ जी।
कितने दिन का था बच्चा?
आज 5 दिन हुए, मंगलवार को हुआ था।
बच्चा एडमिट था यहाँ पे?
नहीं, बल्कि पहले था एडमिट, अभी नहीं।
अभी नहीं था?
अभी नहीं था।
प्रॉब्लम फिर कैसे आई? रात को प्रॉब्लम आ गई?
हाँ जी, रात को ही।
रात को ठीक था?
हाँ जी, हाँ, रात को ठीक था, दूध आपने दूध पिलाया, ठीक था रात को। और बल्कि सुबह हुआ, बल्कि ये बल्कि तंग।
क्या मांग करते हो आप?
हाँ जी, ये बल्कि हमें इंसाफ चाहिए बस की, और कुछ नहीं।
क्या पत्नी का क्या नाम है आपकी?
अब काजल गिल।
ਮੈਂ ਮਨਜੀਤ ਕੌਰ, ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ।
ਰਾਤ ਕੀ ਗੱਲਬਾਤ ਹੋਈ ਸੀ ਇੱਥੇ ਸਰ?
ਰਾਤ ਬੱਚਾ ਇਹਨਾਂ ਦਾ ਠੀਕ ਠਾਕ ਸੀ, 3 ਵਜੇ ਤੋਂ ਬੱਚਾ ਮੁੜ ਕੇ ਇਹਨਾਂ ਦਾ ਬਿਮਾਰ ਹੋਇਆ ਹੈ। ਦੀਦੀ ਗਈ ਆ, ਆਵਾਜ਼ਾਂ ਮਾਰਨ ਗਈ ਆ, ਉਹਨਾਂ ਨੇ ਕਿ ਕੋਈ ਨਹੀਂ ਆ ਦਿਖਿਆ ਵੀ ਇਹਨਾਂ ਨੂੰ। ਜੇ ਡਾਕਟਰ ਆਇਆ ਵਾ ਤੇ ਉਹ ਵੀ ਉਹਨਾਂ ਨੇ ਇਹਨਾਂ ਦੀ ਗੱਲਬਾਤ ਸੁਣੀ ਵੀ। ਨਰਸ ਇੱਕ ਨੇ ਕਿਹਾ ਵਾ ਵੀ ਇਹਨਾਂ ਨੇ ਗਲ ਘੁੱਟ ਕੇ ਬੱਚਾ ਮਾਰ ਦਿੱਤਾ ਵਾ। ਇਸ ਤਰ੍ਹਾਂ ਕੋਈ ਮਾਂ ਮਾਰ ਨਹੀਂ ਸਕਦੀ। ਬੱਚਿਆਂ ਨੂੰ ਆਪਾਂ ਪਾਲੀਦਾ ਵਾ, ਇਹਨਾਂ ਨੂੰ ਜੰਮੀਦਾ, ਇਸ ਤਰ੍ਹਾਂ ਬੱਚਿਆਂ ਨੂੰ ਥੋੜਾ ਮਾਰ ਸਕੀਦਾ ਵਾ। ਤੇ ਗਲਤ ਗੱਲ ਹੈ ਉਹਨਾਂ ਵਾਸਤੇ, ਇਹਨਾਂ ਨੇ ਏਦਾਂ ਕਿਉਂ ਕਿਹਾ ਵਾ?
ਤੇ ਡਾਕਟਰ ਕਹਿ ਰਿਹਾ ਕਿ ਬੱਚਾ ਜਿਹੜਾ ਉਹ ਪਹਿਲੇ ਡੈਡ ਸੀ।
ਨਹੀਂ, ਬੱਚਾ ਸਹੀ ਸਲਾਮਤ ਹੀ, ਅਸੀਂ ਆਪ ਖੁਦ ਖਿਡਾਉਂਦੇ ਰਹੇ ਬੱਚਾ, ਇੱਥੇ ਲਾਗੇ ਸਾਡੇ ਰਹਿੰਦੇ ਰਹੇ ਆ।
ਤੇ ਜਦੋਂ ਆ ਗਏ ਆ, ਉਦੋਂ ਬੱਚੇ ਨੂੰ ਪ੍ਰੋਬਲਮ ਆਈ ਸੀ ਜਦੋਂ ਆ ਗਏ ਆ?
ਹਾਂਜੀ, ਥੋੜੀ ਜਿਹੀ ਕਹਿੰਦੇ ਬੁੱਲ ਨੀਲੇ ਹੋਏ ਨਾ ਮਾੜੇ ਮਾੜੇ, ਤੇ ਕਹਿੰਦੇ ਵੀ ਚਲ ਸਰਦੀ ਲੱਗ ਗਈ ਹੋਣੀ ਆ ਤੇ ਚਲੋ ਵਿਖਾ ਕੇ ਆਵਾਜ਼ ਮਾਰ ਕੇ ਡਾਕਟਰਾਂ ਨੂੰ ਵਿਖਾਉਂਦੇ ਆ। ਕਿਸੇ ਨੇ ਆਵਾਜ਼ ਹੀ ਨਹੀਂ ਦਿੱਤੀ ਗਾੜੀਆਂ, ਨਰਸ ਗਾੜੀਆਂ ਬੋਲੀ ਵੀ ਤੂੰ ਗਲ ਘੁੱਟ ਕੇ ਮਾਰ ਦਿੱਤਾ ਵਾ। ਏਦਾਂ ਕੌਣ ਕਰ ਸਕਦਾ ਵਾ?
ਤੇ ਡਾਕਟਰ ਫਿਰ ਮਿਲੇ ਇਹਨਾਂ ਨੂੰ ਕਿ ਨਹੀਂ ਮਿਲੇ?
ਨਹੀਂ ਮਿਲੇ।
ਤੁਹਾਨੂੰ ਲੱਗਦਾ ਜੇ ਡਾਕਟਰ ਮਿਲ ਜਾਂਦੇ ਤਾਂ ਬੱਚਾ ਬਚ ਸਕਦਾ?
ਬੱਚਾ ਮੈਂ ਹਾਂਜੀ, ਬੱਚੇ ਦੀ ਮਾਂ ਕਿਸ ਤਰ੍ਹਾਂ ਰੋਣ ਡਈ ਆ, ਕਿ ਉਹਨੂੰ ਬੱਚੇ ਦੀ ਮਾਂ ਦਾ ਦੁੱਖ ਤੇ ਨਹੀਂ ਨਾ ਆਇਆ ਵੀ।
ਆਂਟੀ, ਕੀ ਨਾਮ ਹੈ ਜਿਨ੍ਹਾਂ ਦੇ ਬੱਚੇ ਦੀ ਡੈਥ ਹੋਈ ਆ? ਮਦਰ ਦਾ ਕੀ ਨਾਮ?
ਕਾਜਲ।
ਕੱਲ ਰਾਤ ਦੀ ਘਟਨਾ ਸਰ?
ਹਾਂਜੀ, ਕੱਲ ਅੱਜ ਸਵੇਰ ਦੀ ਤੜਕੇ ਦੀ 3 ਵਜੇ ਦੀ, ਹਾਂਜੀ।
ਸਵੇਰੇ ਮੇਰੇ ਕੋਲ ਕੋਈ ਇੱਕ ਪੇਸ਼ੈਂਟ ਦੇ ਇੱਕ ਅਟੈਂਡੈਂਟ ਆਏ ਸੀਗੇ ਕਿ ਉਹਨਾਂ ਦੇ ਕਿ ਬੱਚੇ ਦੀ ਕੋਈ ਰਾਤ ਡੈਥ ਹੋ ਗਈ ਹੈ। ਉਹ ਸਵੇਰੇ ਜਦੋਂ ਪਤਾ ਕੀਤਾ ਕਿ ਉਹ ਰਾਤੀ ਉਹਨਾਂ ਦੇ ਇੱਕ 4 ਦਿਨ ਪਹਿਲਾਂ ਉਸ ਪੇਸ਼ੈਂਟ ਦਾ ਸਿਜ਼ੇਰੀਅਨ ਹੋਇਆ ਸੀਗਾ, ਉਹਨੇ ਇੱਕ ਬੇਬੀ ਨੂੰ ਜਨਮ ਦਿੱਤਾ ਸੀਗਾ। ਬੱਚਾ ਬਿਲਕੁਲ ਠੀਕ ਸੀਗਾ ਤਾਂ ਬੱਚਾ ਆਪਣੇ ਉਸ ਦਿਨ ਘਰ ਚਲਾ ਗਿਆ ਸੀ, ਆਪਣੇ ਪੇਰੈਂਟਸ ਕੋਲ ਚਲਾ ਗਿਆ ਸੀਗਾ। ਰਾਤੀ ਆਪਣੇ ਉਹਨਾਂ ਨਾਨੀ ਜੋ ਦੱਸ ਰਹੇ ਕਿ ਮੈਂ ਉਹਨੂੰ ਫੀਡ, ਨਾਨੀ ਕਹਿੰਦਾ ਫੀਡ ਦਿੱਤੀ ਹੈ, ਉਸ ਤੋਂ ਬਾਅਦ ਬੱਚਾ ਮੇਰਾ ਹੋਸ਼ 'ਚ ਨਹੀਂ ਆਇਆ ਤੇ ਫੀਡ ਦੇਣ ਤੋਂ ਬਾਅਦ ਮੈਂ ਤਾਂ ਉੱਧਰ ਗਈ ਸੀ ਵਾਰਡ ਵਿੱਚ, ਉੱਥੇ ਕੋਈ ਡਾਕਟਰਸ ਨਹੀਂ ਮਿਲੇ। ਇਸ ਫਿਰ ਪਤਾ ਕੀਤਾ ਸਾਰਾ ਕਿ ਉਹ ਡਾਕਟਰ ਦੱਸ ਰਹੇ ਕਿ ਡਾਕਟਰ ਸੀ ਸਾਰੀ ਰਾਤ ਡਿਊਟੀ ਸੀਗੇ ਉੱਥੇ, ਪੇਸ਼ੈਂਟ ਸਾਡੇ ਕਾਫੀ ਐਡਮਿਟ ਰਹਿੰਦੇ ਆ ਤੇ doctor staff and even nursing students ਵੀ ਉੱਥੇ ਹੁੰਦੇ ਰਾਤ ਨੂੰ ਸਾਰੇ। ਡਾਕਟਰ ਇਹ ਕਿ 6:30 ਵਜੇ ਕੋਈ ਬੱਚੇ, ਕੋਈ ਆਪਣੀ ਨਾਨੀ ਬੱਚੇ ਨੂੰ ਲੈ ਕੇ ਆਈ ਸੀਗੀ, ਜੋ ਕਿ ਉਸ ਟਾਈਮ ਬ੍ਰੌਟ ਡੈਡ ਸੀਗੀ। ਤੇ ਉਹ ਹੁਣ ਕਲੇਮ ਉਹ ਕਹਿ ਰਹੇ ਕਿ ਅਸੀਂ ਪਹਿਲਾਂ ਗਏ ਸੀ ਹਸਪਤਾਲ, ਗਏ ਹਾਂ, ਦੋ ਤਿੰਨ ਵਾਰ ਗਏ ਹਾਂ, ਸਾਨੂੰ ਨਹੀਂ ਮਿਲੇ, ਪਰ ਡਾਕਟਰ ਸਟਾਫ ਸਾਰਾ ਕਹਿ ਰਹੇ ਕਿ ਅਸੀਂ ਰਾਤ ਉੱਥੇ ਬੈਠੇ ਹੋਏ ਸੀਗੇ, ਅਸੀਂ 6:30 ਵਜੇ, 6, 6:30 ਵਜੇ ਕਰੀਬ ਲੈ ਕੇ ਆਏ ਸੀ, ਜੋ ਬੱਚਾ ਉਸ ਟਾਈਮ ਮਰਿਆ ਹੋਇਆ ਸੀਗਾ।
ਸਰ, ਕੋਈ ਸੀਸੀਟੀਵੀ ਵਗੈਰਾ ਚੈੱਕ ਕੀਤੀ ਤੁਸੀਂ?
ਉਹ ਸੀਸੀਟੀਵੀ ਚੈੱਕ ਕੀਤੀ ਵੈਸੇ ਹਾਲੇ ਤੱਕ ਕੋਈ ਇੱਕ ਵਾਰੀ 5 ਕੁ ਵਜੇ ਉਹ ਇੱਕ ਬੱਚੇ ਨੂੰ ਬੜੇ ਆਰਾਮ ਨਾਲ ਲੈ ਕੇ ਘੁੰਮ ਰਹੀ ਸੀ ਉੱਥੇ, ਇੱਕ ਵਾਰੀ ਦਿਖਾਣ ਆਈ ਸੀ, ਉਸ ਤੋਂ ਬਾਅਦ ਦੁਬਾਰਾ ਉਹ ਨਜ਼ਰ ਨਜ਼ਰ ਦੁਬਾਰਾ ਨਹੀਂ ਆਈ ਸਾਨੂੰ ਉੱਥੇ।
ਬੱਚੇ।
ਬੱਚੇ ਦੀ ਮੌਤ ਦੇ ਕੋਈ ਕਾਰਨ ਪਤਾ ਲੱਗੇ ਕੀ?
ਬੱਚਾ ਬ੍ਰੌਡ ਡੈਡ, ਬੱਚਾ ਲੈ ਕੇ ਬ੍ਰੌਡ ਡੈਡ ਆਇਆ ਸੀ, ਕੋਈ ਪਤਾ ਨਹੀਂ ਲੱਗਦਾ ਸੀ ਕੀ ਸੀਗਾ ਬੱਚਾ।
ਪਹਿਲਾਂ ਹੀ ਮਰਿਆ ਹੋਇਆ ਤੁਹਾਡੇ ਕਹਿਣ ਮੁਤਾਬਕ?
ਜੋ ਸਾਡੇ ਕੋਲ ਲੈ ਕੇ ਆਇਆ 6 ਵਜੇ, ਜੋ ਡਾਕਟਰ ਕਹਿ ਰਹੇ ਹੈ, ਜੋ 6 ਵਜੇ ਲੈ ਕੇ ਆਇਆ ਉਸ ਸਮੇਂ ਬੱਚਾ ਮਰਿਆ ਹੋਇਆ ਸੀਗਾ।
ਕਿਹਨਾਂ ਡਾਕਟਰ, ਕਿਹੜੇ ਡਾਕਟਰ ਡਿਊਟੀ ਮੌਕੇ ਉੱਥੇ ਹੀ?
ਡਾਕਟਰ ਮੁਰਲੀਧਰ ਸੀਗੇ। ਉਹ ਉੱਥੇ ਆ।
ਭਾਈ, ਮੈਂ ਏਐਸਏ ਹਰਮਿੰਦਰ ਸਿੰਘ, ਥਾਣਾ ਸਦਰ ਗੁਰਦਾਸਪੁਰ ਲੱਗਾ। ਅੱਜ ਮੈਨੂੰ ਇਨਫੋਰਮੇਸ਼ਨ ਮਿਲੀ ਵੀ ਮੁਨਸ਼ੀ ਨੇ ਦੱਸਿਆ ਸੀ, ਗਗਨ ਨੇ, ਵੀ ਇੱਥੇ ਹਸਪੀਟਲ ਕੋਈ ਮੌਤ ਹੋਈ ਕਿਸੇ ਬੱਚੇ ਦੀ। ਮੈਂ ਇੱਥੇ ਮੌਕੇ ਤੇ ਪਹੁੰਚਾ ਜੀ। ਇਹਨਾਂ ਦੇ ਘਰ ਦੇ ਜਿੱਥੇ ਬੱਚੇ ਦੇ ਪਰਿਵਾਰ ਆ, ਉਹਨਾਂ ਨੂੰ ਮਿਲੇ ਆ ਤੇ ਐਸਐਮਓ ਸਾਹਿਬ ਨੂੰ ਵੀ ਮਿਲੇ ਆ ਜੀ। ਜੋ ਮਤਲਬ ਕਾਰਵਾਈ ਜੋ ਵੀ ਕਹਿਣਗੇ, ਉਸ ਮੁਤਾਬਕ ਕਾਰਵਾਈ ਕਰ ਦਾਂਗੇ ਜੀ।
ਬਿਆਨ ਵਗੈਰਾ ਲਏ ਭਾਜੀ?
ਬਿਆਨ ਜੇ ਦੇ ਨਹੀਂ ਰਹੇ ਜੀ, ਜਿੱਦਾਂ ਕਹਿਣਗੇ ਉਦਾਂ ਕਰ ਦਾਂਗੇ। ਜੋ ਕਹਿਣਗੇ, ਜਿੱਦਾਂ ਬਿਆਨ ਕਹਿਣਗੇ, ਉਸ ਹਿਸਾਬ ਨਾਲ ਕਰ ਦਾਂਗੇ ਕਾਰਵਾਈ।